Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਲਓ ਜੀ, 2 ਦਿਨ ਹੋਏ ਨਹੀਂ ਬੇਇੱਜ਼ਤੀ ਹੋਈ ਨੂੰ ਤੇ ਇਹਨਾਂ ਨੇ ਫਿਰ ਜਿਹੜਾ ਆਪਦਾ ਵਲੌਗ ਆ ਉਹ ਅਪਲੋਡ ਕਰਤਾ। ਤੇ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਵੀ ਮਿੱਤਰੋ, ਅੱਜ ਹਵਾ ਬਹੁਤ ਚੱਲ ਰਹੀ ਆ ਤੇ ਅਸੀਂ ਮਾੜਾ ਮੈਂ ਚਲ ਵੀਡੀਓ ਵਾਡੀਓ ਸ਼ੂਟ ਕਰ ਲਈਏ। ਸੋਹਣੇ ਮੁੰਡੇ ਕਿਤੇ ਕਿਤੇ ਬਾਹਰ ਨਿਕਲਦੇ ਆ।
ਇਹ ਗੱਲ ਤਾਂ ਮੰਨੀ ਵੀ ਸੋਹਣੇ ਮੁੰਡੇ ਕਿਤੇ ਕਿਤੇ ਬਾਹਰ ਨਿਕਲਦੇ ਆ, ਪਰ ਸੋਹਣੇ ਮੁੰਡਿਆਂ ਦੀ ਤੁਹਾਡੇ ਵਾਂਗੂ ਪੂਰੇ ਪੰਜਾਬ 'ਚ ਜਿਵੇਂ ਤੁਹਾਡੀ ਬੇਇੱਜ਼ਤੀ ਹੋਈ ਨਾ, ਆਏਂ ਨਹੀਂ ਹੁੰਦੀ, ਠੀਕ ਆ। ਉਹ ਤੁਹਾਡੇ ਵਾਂਗੂ ਜਿਹੜੇ ਸਕੈਮ ਨਹੀਂ ਪ੍ਰਮੋਟ ਕਰਦੇ, ਤੁਹਾਡੇ ਵਾਂਗੂ ਗੋਲੀਆਂ ਨਹੀਂ ਖਾਂਦੇ, ਨਸ਼ੇ ਨਹੀਂ ਕਰਦੇ ਉਹ। ਤੁਹਾਡੀ ਤਾਂ ਜਮਾਂ ਹੀ ਸ਼ਰਮ ਲੱਥੀ ਹੋਈ ਆ। ਆਏਂ ਨਹੀਂ ਵੀ ਸਾਡੀ ਬੇਇੱਜ਼ਤੀ ਹੋ ਕੇ ਹਟੀ ਆ ਤੇ 2 ਦਿਨ ਵਲੌਗ ਨਾ ਪਾਈਏ, ਪਰ ਨਹੀਂ, ਲੋਕਾਂ ਨੇ ਵੀ ਤਾਂ ਦੱਸਣਾ ਵੀ ਤੁਸੀਂ ਸਿਰੇ ਦੇ ਬੇਸ਼ਰਮ ਢੀਠ ਵਲੌਗਰ ਆ।
ਮਿੱਤਰੋ, ਸਰੋਂ ਸੀ ਤੇ ਮੈਂ ਚਲੋ ਇੱਕ ਵੀਡੀਓ ਸ਼ੂਟ ਕੀਤੀ ਜਾਵੇ ਸਰੋਂ 'ਚ।
ਫਿਰ ਇਹਨਾਂ ਦੀ ਜਿਹੜੀ ਸੋ ਕੋਲਡ ਆਡੀਅੰਸ ਆ, ਉਹ ਸਾਨੂੰ ਆ ਕੇ ਕਮੈਂਟਾਂ ਵਿੱਚ ਕਹਿੰਦੀ ਵੀ ਤੁਸੀਂ ਇਹਨਾਂ ਤੇ ਕੀ ਲੈਣਾ, ਤੁਸੀਂ ਇਹਨਾਂ ਦੀ ਵੀਡੀਓ ਰੋਸਟ ਕਾਹਤੋਂ ਕਰਦੇ ਆ? ਤੇ ਹੁਣ ਇਹਨਾਂ ਦੀ ਵੀਡੀਓ ਰੋਸਟ ਨਾ ਕਰੀਏ ਤੇ ਕੀ ਕਰੀਏ? 2 ਦਿਨ ਹੀ ਹੋਏ ਬੇਇੱਜ਼ਤੀ ਹੋਈ ਨੂੰ ਤੇ ਇਹਨਾਂ ਨੇ ਅੱਜ ਫਿਰ ਵਲੌਗ ਬਣਾ ਤਾ, ਚੱਕ ਕੇ ਰੀਲਾਂ ਪਾ ਤੀਆਂ। ਇੰਨੀ ਇਹਨਾਂ ਦੀ ਲਾਹ ਪਾ ਹੋਈ ਹੈ ਵੀ ਤੂੰ ਆਪਦੀ ਜਨਾਨੀ ਦਿਖਾਉਨਾ ਗਾ। ਜਮਾਂ ਹੀ ਨਹੀਂ ਸ਼ਰਮ ਆਉਂਦੀ ਇਸ ਬੰਦੇ ਨੂੰ।
ਮੈਂ ਕਰਾਂ ਵਲੌਗ? ਹਾਏ, ਮੈਨੂੰ ਪਤਾ ਕਿ
ਪਤੀ ਕੰਮ ਕਰੇਗਾ ਮੇਰਾ। ਹਾਈ, ਆ ਫੜ ਫੋਨ।
ਹੱਥ ਚੱਕ ਸਾ, ਇਹ ਕਿੱਦਾਂ ਕਰੀਦਾ ਵਾ?
ਕਹਿੰਦੇ ਹੁਣ ਕੋਚ ਸਾਹਿਬ ਆ ਹੋਏ ਨੇ ਮੂਹਰੇ। ਆ ਤੂੰ ਕੋਚ ਸਾਹਿਬ ਉਧਰੋਂ ਬਣਾਓ ਵੀਡੀਓ। ਆ ਤੂੰ ਕੋਚ ਸਾਹਿਬ, ਕੋਈ ਵੇਖਣ ਨਹੀਂ ਡਿਆ, ਬੇਇੱਜ਼ਤੀ ਨਾ ਹੋ ਜੇ। ਯਾਰ, ਇਹ ਤਿੱਖਾ ਹੀ ਨਹੀਂ ਹੈਗਾ। ਕੋਮਲ ਕਿੱਦਾਂ ਵੱਢਦਾ ਹੋਊ ਇਹਨੂੰ? ਇੱਧਰੋਂ ਵੱਢਦਾ, ਉਹ ਖਰਾਬ ਹੋ ਗਏ। ਛੱਡ ਪਰੇ ਯਾਰ। ਕੀ ਲੈਣਾ ਬੱਲੇ ਬੱਲੇ।
ਦਾਤੀ ਵਾਲੇ ਹੀ ਇਹ ਬੰਦੇ।
ਹਾਂ, ਦਾਤੀ ਵਾਲੇ ਆ ਆਪਾਂ, ਦਾਤ ਦੂਤ ਵਾਲੇ ਨਹੀਂ।
ਆਹ ਦੇਖ ਲਓ ਵੱਡੇ ਵਲੌਗਰਾਂ ਦੇ ਹਾਲ। ਪੱਠੇ ਵੱਢਣ ਵਿੱਚ ਇਹਨਾਂ ਨੂੰ ਬੇਇੱਜ਼ਤੀ ਮਹਿਸੂਸ ਹੁੰਦੀ ਹੈ, ਜਿਹੜੀ ਇਹਦੀ ਪੂਰੇ ਪੰਜਾਬ 'ਚ ਬੇਇੱਜ਼ਤੀ ਹੋ ਗਈ ਹੈ, ਇਹਦੇ ਪਰਿਵਾਰ ਦੀ ਹੋ ਗਈ ਹੈ, ਸਾਰਿਆਂ ਨਾਲੋਂ ਵੱਧ ਇਹਦੀ ਜਨਾਨੀ ਦੀ ਬੇਇੱਜ਼ਤੀ ਹੋ ਗਈ ਹੈ, ਉਹ ਇਹਨਾਂ ਨੂੰ ਭੋਰਾ ਫੀਲ ਨਹੀਂ ਹੋਈ, ਰਤਾ ਵੀ ਫੀਲ ਨਹੀਂ ਹੋਈ ਇਹਨਾਂ ਨੂੰ, ਜਮਾਂ ਵੀ ਨਹੀਂ। ਤੇ ਊਂ ਕਹਿੰਦੇ ਅਸੀਂ ਵੱਡੇ ਵਲੌਗਰ ਹਾਂ, ਸਵਾਹ ਵੱਡੇ ਵਲੌਗਰ ਆ ਤੁਸੀਂ। ਤੇ ਵੈਸੇ ਵੀ ਆਹ ਗੋਲੀਆਂ ਖਾਣੇ ਤੋਂ ਮਿਹਨਤ ਤਾਂ ਹੋਣੀ ਨਹੀਂ ਗੀ, ਦੋ ਪੱਠੇ ਵੱਢੇ ਨਹੀਂ ਗਏ ਗੇ ਤੇ ਕੰਮ ਕਿੱਥੋਂ ਕਰ ਲੂਗਾ? ਇਹ ਮਿਹਨਤ ਕਰਨ ਵਾਲਾ ਬੰਦਾ ਦੀਂਹਦਾ? ਇਹ ਤਾਂ ਜਨਾਨੀ ਦੇ ਸਿਰੋਂ ਖਾਣ ਵਾਲਾ, ਜਨਾਨੀ ਦਿਖਾਊ ਮਹਿਕਮਾ।
ਲਓ ਵੀ ਮਿੱਤਰੋ, ਕਹਿੰਦੇ ਯਾਰ ਹੁਣੀ ਹੋ ਗਏ ਨੇ ਰੈਡੀ ਸਵੇਰੇ ਸਵੇਰੇ ਉੱਠ ਕੇ।
ਲੋ ਵੀ ਮਿੱਤਰੋ, ਕਹਿੰਦੇ ਗੋਲੀਆਂ ਖਾਣੇ ਹੋ ਗਏ ਨੇ ਰੈਡੀ ਸਵੇਰੇ ਸਵੇਰੇ, ਬਿਨਾਂ ਨਹਾਤੇ ਧੋਤੇ ਉਵੇਂ ਕੋਟ ਚੜ੍ਹਾ ਲਿਆ, ਮੂੰਹ ਹੱਥ ਧੋ ਕੇ ਨਿਕਲ ਪਏ ਬਸ।
ਪੇਪਰ ਪਾਉਣੇ ਆ। ਓਏ ਮਿੱਤਰੋ, ਦੀਦੀ ਹੁਣੀ ਗਏ ਆ ਵਾਂਢੇ ਯੂਪੀ ਨੂੰ ਵਿਆਹ ਦੇਖਣ ਤੇ ਕੁੜੀਆਂ ਦੀ ਜ਼ਿੰਮੇਵਾਰੀ ਆਪਣੇ ਕੋਲ ਆ।
ਕਹਿੰਦੇ ਵੀ ਹੁਣ ਫਿਰ ਮੁੱਛਾਂ 'ਤੇ ਹੱਥ ਮਾਰਨਾ ਤਾਂ ਬਣਦਾ ਹੀ ਹੈ, ਇੰਨੀ ਬੇਇੱਜ਼ਤੀ ਜੋ ਹੋਈ ਹੈ ਪੰਜਾਬ 'ਚ, ਹੁਣ ਉਹਦਾ ਮਾਣ ਤਾਂ ਕਰਨਾ ਹੀ ਹੈ। ਕੋਈ ਚੱਜ ਦਾ ਕੰਮ ਤਾਂ ਕੀਤਾ ਨਹੀਂ ਗਾ ਵੀ ਜਿਹਦੇ ਕਰਕੇ ਮੁੱਛਾਂ 'ਤੇ ਹੱਥ ਮਾਰ ਲੈਣਗੇ। ਚੱਲ ਹੁਣ ਬੇਇੱਜ਼ਤੀ ਹੋਈ ਉਹਦੇ ਕਰਕੇ ਤਾਂ ਮਾਰਨਾ ਹੀ ਪਊਗਾ ਮੁੱਛਾਂ 'ਤੇ ਹੱਥ, ਕੁਛ ਤਾਂ ਦਿਖਾਉਣਾ ਹੀ ਹੈ ਲੋਕਾਂ ਨੂੰ, ਆਪਦਾ ਘਟੀਆਪਣ ਤਾਂ ਦਿਖਾਉਣਾ ਹੀ ਹੈ।
कौन है ये लोग? कहां से आते हैं ये?
ਹਾਂ ਹਾਂ, ਗੇਟ ਤੇ ਆ ਜਾਓ, ਮੈਂ ਬਾਹਰ ਗੱਡੀ ਲੈ ਕੇ ਖੜਾ ਹੂੰ। ਪੇਪਰ ਕਾਹਦਾ ਤੇਰਾ ਚੰਜੀਤ?
ਪੇਪਰ ਮੇਰਾ ਜੀਕੇ ਦਾ।
ਜੀਕੇ ਦਾ। ਤੁਹਾਰਾ?
Social science.
Social science. ਪਤਾ ਨਹੀਂ, ਮੈਂ ਕਦੀ ਪੜ੍ਹੀ ਨਹੀਂ।
ਜੀਕੇ ਪੜ੍ਹੀ?
ਨਹੀਂ, ਉਹ ਵੀ ਨਹੀਂ ਪੜ੍ਹੀ।
ਜਨਰਲ ਨੌਲੇਜ ਹੁੰਦੀ ਜੀਕੇ ਚ ਤੇ।
ਪਤਾ ਨਹੀਂ ਕਿਹੜੀ ਹੁੰਦੀ, ਪਰ ਸਾਨੂੰ ਨਹੀਂ ਹੈਗੀ ਕੁਝ ਵੀ।
ਪੰਜਾਬੀ।
ਸਾਨੂੰ ਜਿੰਨੀ ਕੁ ਨੌਲੇਜ ਹੈਗੀ ਆਪਣੇ ਹਿਸਾਬ ਨਾਲ ਵਧੀਆ।
ਇੰਗਲਿਸ਼ ਪੜ੍ਹੀ?
ਓ ਯਾਰ, ਰੱਖੇ ਨੇ ਮੈਂ।
ਜੇ ਸਕੂਲ ਵੜੇ ਹੁੰਦੇ, ਪੜ੍ਹੇ ਲਿਖੇ ਹੁੰਦੇ ਤਾਂ ਇਹਨਾਂ ਨੂੰ ਪਤਾ ਹੁੰਦਾ ਵੀ ਕਿਵੇਂ ਕਿਸੇ ਕੁੜੀ ਨੂੰ ਬੋਲੀਦਾ ਹੁੰਦਾ, ਵੀ ਨੈੱਟ 'ਤੇ ਆ ਕੇ, ਸੋਸ਼ਲ ਮੀਡੀਆ 'ਤੇ ਆ ਕੇ ਵੀ ਗਾਲਾਂ ਨਹੀਂ ਕੱਢੀਦੀਆਂ ਹੁੰਦੀਆਂ ਕਿਸੇ ਨੂੰ ਵੀ ਮਾਂ ਭੈਣ ਦੀਆਂ। ਉੱਦਾਂ ਜਿਹੜੀ ਗੱਲ ਕਰਨੀ ਹੁੰਦੀ ਹੈ ਨੋਰਮਲ ਆਪਦੇ ਤਰੀਕੇ ਨਾਲ ਕਰ ਲਈਦੀ ਹੁੰਦੀ ਹੈ। ਪੰਜਵੀਂ ਫੇਲ ਹੈਗੇ ਆ ਗੋਲੀਆਂ ਖਾਣੇ, ਪੜ੍ਹੇ ਲਿਖੇ ਹੁੰਦੇ ਤਾਂ ਨਸ਼ੇ ਤਾਂ ਨਾ ਕਰਦੇ ਇਹ, ਅਤੇ ਨਾ ਹੀ ਆਪਦੀ ਜਨਾਨੀ ਦਿਖਾਉਂਦੇ ਨੈੱਟ 'ਤੇ। ਹੁਣ ਨਿੱਕੀ ਜਿਹੀ ਕੁੜੀ ਪੁੱਛਦੀ ਸੀ ਇਹਨੂੰ ਇੰਗਲਿਸ਼ ਆਉਂਦੀ ਹੈ, ਉਹ ਤੈਨੂੰ ਕੌਣ ਸਮਝਾਵੇ ਹੁਣ ਕੁੜੀਏ, ਇਹਨੂੰ ਤਾਂ ਪੰਜਾਬੀ 'ਚ ਨਾਂ ਨਹੀਂ ਲਿਖਣਾ ਆਉਂਦਾ, ਅੰਗਰੇਜ਼ੀ ਕਿੱਥੋਂ ਸਵਾਹ ਆਉਂਦੀ ਹੋਊਗੀ ਇਹਨੂੰ।
ਆ ਗਈ ਭੈਣ ਜੀ ਤੇ ਚੱਲੇ ਆਪਾਂ ਹੁਣ। ਵਾਲ ਕਿੱਦਾਂ ਖਿਲਰੇ?
ਵਾਲ ਖਿਲਰੇ ਥੋੜੀ ਆ। ਉਹ ਫਿਰ ਤੇ ਕਿਹਾ ਹੀ ਨਾ ਟਾਈਮਿੰਗ ਹੀ। ਗੱਲ ਜੀ, ਕਿਵੇਂ ਸਾਰੇ? ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। Welcome back YouTube channel Preetakash vlog. ਤੇ ਆਪਾਂ ਆਏ ਸੀ ਕੁੜੀਆਂ ਨੂੰ ਛੱਡਣ ਤੇ ਜੱਟ ਸਾਹਿਬ ਮਾੜਾ ਜਿਹਾ ਸ਼ੀਸ਼ਾ ਸਾਫ਼ ਕਰਨ ਡੇ ਆ।
ਨਹੀਂ ਨਹੀਂ ਬੁਗੜੀਏ, ਇੱਥੇ ਤੂੰ ਗਲਤ ਬੋਲ ਗਈ। ਜੱਟ ਸਾਹਿਬ ਨਹੀਂ, ਇੱਥੇ ਤੂੰ ਬੋਲਣਾ ਸੀ ਪੰਜਵੀਂ ਫੇਲ ਗੋਲੀਆਂ ਖਾਣਾ, ਕੁੜੀਆਂ ਨੂੰ ਗਲਤ ਬੋਲਣ ਵਾਲਾ ਸ਼ੀਸ਼ੇ ਸਾਫ਼ ਕਰੀ ਜਾਂਦਾ। ਇਹ ਜਿਹੜਾ ਡਾਇਲੋਗ ਆ ਨਾ, ਇਹ ਪੂਰਾ ਜੱਚਦਾ ਵਾ ਇਸ 'ਤੇ।
मज़ा आया।
ਉਧਰ ਬਈ ਸ਼ੀਸ਼ਾ ਸਾਫ਼ ਕਰਨ ਡੇ ਆ ਤੇ ਉਹ ਹੁਣ ਗਰਮੀਆਂ ਆ ਗਈਆਂ ਬਸ।
ਇਹਨਾਂ ਦੀ ਬੇਇੱਜ਼ਤੀ ਕਾਹਦੀ ਹੋ ਗਈ, ਇਹ ਤਾਂ ਇੱਕ ਦੂਜੇ ਨੂੰ ਭੈਣ ਭਰਾ ਹੀ ਕਹਿਣ ਲੱਗ ਗਏ। ਥੋੜ੍ਹੀ ਦੇਰ ਪਹਿਲਾਂ ਉਹ ਜਿਹੜਾ ਗੋਲੀਆਂ ਖਾਣਾ, ਉਹ ਇਹਨੂੰ ਭੈਣ ਕਹਿ ਕੇ ਹਟਿਆ ਤੇ ਇਹ ਹੁਣ ਉਹਨੂੰ ਬਾਈ ਕਹੀ ਜਾਂਦੀ ਹੈ। ਇੱਥੋਂ ਪਤਾ ਲੱਗ ਗਿਆ ਵੀ ਇਹਨਾਂ 'ਤੇ ਬੇਇੱਜ਼ਤੀ ਦਾ ਅਸਰ ਤਾਂ ਹੋਇਆ, ਪਰ ਪੁੱਠਾ ਹੋ ਗਿਆ, ਸਿੱਧਾ ਤਾਂ ਨਹੀਂ ਹੋਇਆ।
ਤੇ ਬੱਚੇ ਜਾ ਰਹੇ ਆ ਸਕੂਲ 'ਚ ਤੇ
ਵਧੀਆ, ਇਹੀ ਉਮਰ ਹੈ ਪੜ੍ਹਨ ਵਾਲੀ।
ਰਾਈਟ।
ਪੜ੍ਹਦਾ ਕਿੱਥੇ ਮੈਂ।
ਤੇ ਫਿਰ ਤੁਸੀਂ ਵੀ ਚਾਰ ਅੱਖਰ ਪੜ੍ਹ ਲੈਂਦੇ। ਜੇ ਪੜ੍ਹੇ ਹੁੰਦੇ ਚਾਰ ਅੱਖਰ ਤੇ ਤੁਹਾਨੂੰ ਪਤਾ ਹੁੰਦਾ ਵੀ ਕਿਵੇਂ ਬੋਲੀਦਾ ਹੁੰਦਾ ਕੁੜੀਆਂ ਨੂੰ, ਵੀ ਮਾਵਾਂ ਭੈਣਾਂ ਦੀਆਂ ਗਾਲਾਂ ਨਹੀਂ ਕੱਢੀ ਦੀਆਂ। ਵੀ ਇੱਕ ਆਹ ਵੀ ਤੁਹਾਨੂੰ ਵੱਲ ਹੋਣਾ ਸੀਗਾ, ਆਹ ਵੀ ਤੁਹਾਨੂੰ ਅਕਲ ਹੋਣੀ ਸੀ ਕਿ ਸੋਸ਼ਲ ਮੀਡੀਆ 'ਤੇ ਆਪਦੀ ਜਨਾਨੀ ਦਿਖਾ ਕੇ ਉਹਦੇ ਸਿਰੋਂ ਪੈਸਾ ਨਹੀਂ ਖਾਈਦੇ, ਵੀ ਬਾਹਰ ਜਾ ਕੇ ਕੰਮ ਕਰੀਦੇ, ਹੱਥ ਪੈਰ ਹਿਲਾਈਦੇ। ਆਹ ਗੋਲੀਆਂ ਖਾਣੇ ਦਾ ਨਸ਼ੇ ਕਰ ਕਰਕੇ ਹਾਲ ਆਹ ਹੋਇਆ ਵਾ ਵੀ ਇਹਨੇ ਜੇ ਦੋ ਇੱਟਾਂ ਵੀ ਚੱਕ ਕੇ ਮਿਸਤਰੀ ਨੂੰ ਫੜਾ ਦਿੱਤੀਆਂ ਤਾਂ ਇਹਨੇ ਮਿਸਤਰੀ ਨੂੰ ਕਹਿ ਦੇਣਾ, ਬਸ ਭਰਾਵਾ, ਘੰਟਾ ਸਾਹ ਲੈ ਲਓ, ਮੇਰੀ ਤਾਂ ਜਾਨ ਨਿਕਲਣ ਵਰਗੀ ਹੋ ਗਈ।
ਆਏ ਸਹੀ ਸਾਰੇ ਕਿਤੇ।
ਤੇ ਆਪਾਂ ਬੱਚਿਆਂ ਨੂੰ ਲੈਣ ਆ ਗਏ ਹਾਂ, ਛੁੱਟੀ ਹੋ ਗਈ ਹੈ ਸਕੂਲ 'ਚ, ਟਾਈਮ ਨਾਲ ਹੀ ਆ ਗਏ ਆਪਾਂ।
ਮੈਂ 2:40 ਹੋ ਗਏ, ਉਹ ਸੌਰੀ, 12।
ਆਹ ਦੇਖ ਲਓ ਬੁਗੜੀ ਨੂੰ, ਜਦੋਂ ਰੋਮੀ ਵੀਰ ਘਰੇ ਆਇਆ ਸੀਗਾ, ਪੰਚਾਇਤ ਬੈਠੀ ਸੀਗੀ, ਹੈਂ, ਉਹ ਤਾਂ ਸਿਰ 'ਤੇ ਚੁੰਨੀ ਲੈ ਕੇ ਬੈਠੀ ਸੀਗੀ। ਉਹ ਤਾਂ ਬਹੁਤ ਸਿਆਣੀ ਬਣਦੀ ਸੀ ਵੀ ਇਹਦੇ ਜਿੰਨੇ ਸਿਆਣੀ ਤਾਂ ਕੋਈ ਕੁੜੀ ਹੈ ਨਹੀਂ ਗੀ ਸਾਰੇ ਪੰਜਾਬ 'ਚ, ਬਾਕੀ ਤਾਂ ਐਵੇਂ ਤੁਰੀਆਂ ਫਿਰਦੀਆਂ। ਤੇ ਹੁਣ ਦੇਖ ਲੈ, ਅੱਧੀ ਗਲ 'ਚ ਚੁੰਨੀ ਪਾਈ, ਅੱਧੀ ਥੱਲੇ ਸਿੱਟੀ ਵੀ ਹੈ। ਇੱਥੋਂ ਪਤਾ ਲੱਗ ਜਾਂਦਾ ਇਹਨਾਂ ਦੀ ਅਕਲ ਦਾ ਵੀ ਕਿੰਨਾ ਕੁ ਦਿਮਾਗ ਹੈਗਾ ਇਹਨਾਂ ਕੋਲ, ਵੀ ਜੇ ਤੂੰ ਚਾਰਾਂ ਬੰਦਿਆਂ 'ਚ ਸਿਰ 'ਤੇ ਚੁੰਨੀ ਲੈ ਕੇ ਬਹਿ ਸਕਦੀ ਐ ਤੇ ਇੱਥੇ ਸਾਰਾ ਪੰਜਾਬ ਵੇਂਹਦਾ ਤੈਨੂੰ, ਨਿਆਣੇ ਵੀ ਵੇਂਹਦੇ ਆ, ਨਿੱਕੇ ਬੱਚੇ, ਬਜ਼ੁਰਗ ਵੀ ਵੇਂਹਦੇ ਆ, ਜਿਹੜੇ ਵਿੱਚ ਆਉਂਦੇ ਆ ਲੋਕੀ, ਨਾ ਬੱਚੇ ਨਾ ਬਜ਼ੁਰਗ, ਉਹ ਵੀ ਵੇਂਹਦੇ ਆ, ਸਾਰੇ ਵੇਂਹਦੇ ਆ ਤੁਹਾਨੂੰ, ਤੇ ਇੱਥੇ ਤੂੰ ਚੁੰਨੀਆਂ ਗਲ 'ਚ ਲਾਹ ਲਾਹ ਸਿੱਟਦੀ ਐ। ਇੱਥੇ ਹੀ ਪਤਾ ਲੱਗ ਜਾਂਦਾ ਵੀ ਵਲੋਗਰਾਂ ਦਾ ਕਿੰਨਾ ਕੁ ਦਿਮਾਗ ਆ, ਕਿੰਨਾ ਕੁ ਨਹੀਂ।
बात तो सही है।
ਇਹਨਾਂ ਦੀ ਤਾਂ ਜਿਹੜੀ ਹੋਣੀ ਸੀਗੀ ਲਾਹ ਪਾ ਹੋ ਗਈ ਆ, ਇਹਨਾਂ ਨੂੰ ਫਿਰ ਵੀ ਕੋਈ ਫਰਕ ਨਹੀਂ ਪਿਆ ਗਾ। ਤੇ ਇਹਨਾਂ ਦੇ ਨਾਲ ਨਾਲ ਮੈਂ ਤਾਂ ਕਹਿੰਦੀ ਨਾ, ਕਰਨ ਜਗਪ੍ਰੀਤ ਦੀ ਵੀ ਲਾਹ ਪਾ ਕੀਤੀ ਹੁੰਦੀ ਨਾ ਇਹਨੇ ਰੋਮੀ ਵੀਰ ਨੇ, ਤਾਂ ਬੜਾ ਹੀ ਮਜ਼ਾ ਆਉਣਾ ਸੀਗਾ। ਇਹਨਾਂ ਗੋਲੀਆਂ ਖਾਣੇ ਵਲੋਗਰਾਂ ਨੂੰ ਸਮਝਾਉਣਾ ਮਤਲਬ ਮੱਝ ਅੱਗੇ ਬੀਨ ਵਜਾਉਣ ਵਾਲੀ ਗੱਲ ਆ। ਜਿੰਨਾ ਮਰਜ਼ੀ ਸਮਝਾ ਲਓ, ਜਿੰਨਾ ਮਰਜ਼ੀ ਮੱਥਾ ਮਾਰ ਲਓ ਇਹਨਾਂ 'ਤੇ, ਇਹਨਾਂ ਦੇ ਦਿਮਾਗ 'ਚ ਨਹੀਂ ਗੱਲ ਪੈਂਦੀ ਗੀ। ਇਹ ਨਹੀਂ ਸੁਧਰ ਸਕਦੇ। ਇਹ ਤਾਂ ਜਿਹੜੀ ਜਨਰੇਸ਼ਨ ਆ, ਉਹਨਾਂ ਨੂੰ ਗਲਤ ਕੰਟੈਂਟ ਹੀ ਦੇਣਗੇ ਇਹ। ਹਾਂਜੀ, ਮਿਲਦੇ ਹਾਂ ਫਿਰ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਣ ਤਾਂ ਉਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਮੇਰੀਆਂ ਵੀਡੀਓਜ਼ ਨੂੰ ਇੰਨਾ ਪਿਆਰ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਦਿਓ।